ਸੜਕਾਂ 'ਤੇ ਹਰ ਰੋਜ਼ ਕਿੰਨੇ ਹੀ ਲੋਕਾਂ ਦੀਆਂ ਜਾਨਾਂ ਅਜਾਈਂ ਹੀ ਚਲੀਆਂ ਜਾਂਦੀਆਂ ਹਨ, ਜੋ ਕਿ ਬੇਹੱਦ ਕੀਮਤੀ ਹੁੰਦੀਆਂ ਨੇ, ਅਤੇ ਉੱਥੇ ਹੀ ਬਹੁਤ ਵੱਡੇ ਵਿੱਤੀ ਨੁਕਸਾਨ ਵੀ ਲੋਕਾਂ ਦੇ ਹੁੰਦੇ ਹਨ, ਜੋ ਕਿ ਸੜਕੀ ਅੱਤਵਾਦ ਕਿਹਾ ਜਾਂਦਾ, ਜਿਸ ਦੇ ਵਿੱਚ ਅਵਾਰਾ ਜਾਨਵਰ ਜਾਂ ਫਿਰ ਸੜਕਾਂ ਦੀ ਖਸਤਾ ਹਾਲਤ ਜ਼ਿੰਮੇਵਾਰ ਹੈ। ਹਾਲੇ ਕੁਝ ਹੀ ਸਮੇਂ ਦੀ ਗੱਲ ਹੈ ਕਿ ਪੰਜਾਬ ਨੂੰ ਇੱਕ ਵੱਡਾ ਘਾਟਾ ਪਿਆ, ਜਦੋਂ ਰਾਜਵੀਰ ਜਵੰਦੇ ਦਾ ਇਸ ਸੜਕੀ ਅੱਤਵਾਦ ਦੇ ਕਰਕੇ ਕਹਾਂਗੇ ਕਤਲ ਹੀ ਹੋਇਆ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਸੇਫਟੀ ਸੀ, ਜਿਸ ਤਰ੍ਹਾਂ ਦੀ ਉਹਨਾਂ ਦੀ ਰਾਈਡਿੰਗ ਸੀ, ਉਹ ਜੇ ਇਸ ਤਰ੍ਹਾਂ ਜਾਨ ਉਹਨਾਂ ਦੀ ਗਈ ਹੈ, ਉਹ ਇੱਕ ਵੱਡੀ ਸਾਜ਼ਿਸ਼ ਹੈ। ਜੇਕਰ ਸਿਸਟਮ ਸਹੀ ਹੁੰਦਾ, ਅਵਾਰਾ ਪਸ਼ੂ ਜਾਨਵਰ ਸੜਕਾਂ 'ਤੇ ਨਾ ਹੁੰਦੇ, ਸੜਕਾਂ ਦੀ ਹਾਲਤ ਸਹੀ ਹੁੰਦੀ, ਤਾਂ ਸ਼ਾਇਦ ਅੱਜ ਰਾਜਵੀਰ ਜਵੰਦਾ ਵੀ ਸਾਡੇ ਵਿਚਕਾਰ ਹੁੰਦੇ। ਪਰ ਉੱਥੇ ਹੀ ਇਸ ਘਟਨਾ ਤੋਂ ਬਾਅਦ ਵੀ ਹਾਲੇ ਤੱਕ ਸਰਕਾਰਾਂ ਦੀਆਂ ਅੱਖਾਂ ਨਹੀਂ ਖੁੱਲ੍ਹੀਆਂ ਨੇ। ਸਮਰਾਲਾ ਦੇ ਨਜ਼ਦੀਕ ਇੱਕ ਟਰੱਕ ਪਲਟ ਗਿਆ ਅਤੇ ਉੱਥੇ ਹੀ ਇਸ ਟਰੱਕ ਦੇ ਡਰਾਈਵਰ ਦੇ ਵੀ ਗੰਭੀਰ ਸੱਟਾਂ ਲੱਗੀਆਂ। ਟਰੱਕ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਜਿਸ ਦੇ ਦੋ ਹਿੱਸੇ ਹੋ ਗਏ। ਦੇਖਣ ਤੋਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਦੋ ਟਰੱਕਾਂ ਦਾ ਆਪਸ ਦੇ ਵਿੱਚ ਐਕਸੀਡੈਂਟ ਹੋਇਆ ਹੋਵੇ, ਪਰ ਇੱਕ ਹੀ ਟਰੱਕ ਦੇ ਦੋ ਹਿੱਸੇ ਹੋ ਗਏ। ਇਸ ਤਰ੍ਹਾਂ ਦੀ ਹਾਲਤ ਇਸ ਟੁੱਟੀ ਸੜਕ ਅਤੇ ਸੜਕ ਦੇ ਕੰਢੇ ਝੁਕੇ ਹੋਏ ਦਰਖਤ ਕਰਕੇ ਹੋਈ, ਜੋ ਕਿ ਹਰ ਰੋਜ਼ ਕਿੰਨੇ ਹੀ ਗੱਡੀਆਂ ਦੇ ਵਿੱਚ ਇਹ ਦਰਖਤ ਲੱਗਦਾ, ਜਿਸ ਕਰਕੇ ਦਰਖਤ ਇੱਕ ਤਰੀਕੇ ਦੇ ਨਾਲ ਛਾਂਗ ਵੀ ਹੋ ਗਿਆ, ਪਰ ਫਿਰ ਵੀ ਪ੍ਰਸ਼ਾਸਨ ਦੇ ਕੰਨਾਂ 'ਤੇ ਜੂੰ ਤੱਕ ਨਹੀਂ ਸਰਕਦੀ। ਆਓ ਇਸ ਮੌਕੇ ਦੀ ਵਿਸ਼ੇਸ਼ ਕਵਰੇਜ ਦੇਖੋ।
ਇਹ ਬਹੁਤ ਵੱਡਾ ਐਕਸੀਡੈਂਟ ਇਸ ਸਮੇਂ ਖੰਨਾ ਤੋਂ ਜੋ ਪਠਾਨਕੋਟ ਨੂੰ ਰੋਡ ਜਾਂਦਾ, ਉਹਦੇ ਉੱਪਰ ਗੱਤੇ ਨਾਲ ਲੱਦਿਆ ਇੱਕ ਟਰੱਕ ਪਲਟ ਗਿਆ ਕਾਫੀ ਬੁਰੇ ਤਰੀਕੇ ਦੇ ਨਾਲ। ਤੁਸੀਂ ਰਾਤ ਦੀਆਂ ਸਵੇਰੇ ਜਲਦੀ ਦੀਆਂ ਤਸਵੀਰਾਂ ਵੀ ਦੇਖ ਰਹੇ ਹੋ ਇਹਦੇ ਵਿੱਚ।
ਦੇਖ ਸਕਦੇ ਹੋ, ਪਤਾ ਨਹੀਂ ਕਿਵੇਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਕਿੰਨੀ ਮਿਹਨਤ ਨਾਲ ਇਹ ਟਰੱਕ ਖਰੀਦਿਆ ਹੋਵੇਗਾ, ਜੋ ਪੂਰੀ ਤਰ੍ਹਾਂ ਨੁਕਸਾਨਿਆ ਗਿਆ।
ਰਾਤ ਨੂੰ ਵੀਰੇ ਉੱਥੋਂ ਖੱਡੇ ਕਰਕੇ ਹੋਇਆ ਆਪਣਾ।
ਅੱਛਾ, ਖੱਡੇ ਕਰਕੇ,
ਖੱਡੇ 'ਚ ਮਨ ਖੱਡੇ 'ਚ ਲੱਗ ਕੇ ਗੱਡੀ ਨਾ ਨੱਕੇ ਦੇ ਨੱਟ ਟੁੱਟ ਗਏ।
ਮਤਲਬ ਬੈਲੈਂਸ ਵਿਗੜਨ ਕਰਕੇ ਆਏ।
ਨਾ ਖੱਡੇ 'ਚ ਉਹ ਖੱਡਾ ਨਹੀਂ ਪਿੱਛੇ, ਅੱਗੋਂ ਮੈਂ ਲੱਟਾਂ ਲੁੱਟਾਂ ਪਈਆਂ, ਉਧਰੋਂ ਪੇਟ ਕਰਕੇ ਗੱਡੀ ਖੱਡੇ 'ਚ ਲੱਗ ਗਈ।
ਹਾਂਜੀ, ਵੀ ਬੈਲੈਂਸ ਵਿਗੜ ਗਿਆ ਹੈ।
ਹਾਂ, ਬੈਲੈਂਸ ਵਿਗੜ ਗਿਆ।
ਕਾਫੀ ਨੁਕਸਾਨ ਹੋਇਆ ਕਿੰਨਾ?
ਨੁਕਸਾਨ ਦਾ ਵੀਰੇ ਤੁਹਾਡੇ ਸਾਹਮਣੇ ਨੁਕਸਾਨ ਤਾਂ ਸਾਰਾ ਨੁਕਸਾਨ ਹੈ।
ਇਹ ਕਦੇ ਅਵਾਰਾ ਪਸ਼ੂਆਂ ਕਰਕੇ ਨਾ ਐਕਸੀਡੈਂਟ ਹੁੰਦੇ ਨੇ, ਕਦੇ ਏਦਾਂ ਖੱਡਿਆਂ ਕਰਕੇ। ਕੀ ਲੱਗਦਾ ਵੀ ਸਰਕਾਰ ਧਿਆਨ ਨਹੀਂ ਦਿੰਦੀ ਇਹਤੇ?
ਇਹ ਸਰਕਾਰ ਦੀ ਅਣਗਹਿਲੀ ਵੀਰ ਜੀ, ਦੇਖੋ ਸਹੀ ਕੀ ਹਾਲ ਹੋਇਆ ਪਿਆ। ਔਰ ਆਹ ਸਭ ਨਾਲ ਗਲਤੀ ਆ ਪੇੜ ਦੇਖ ਲਓ ਜਿਹੜਾ ਆ ਪੇਡਾ ਵੇਖੋ, ਆ ਸਾਰਾ ਪੇਡਾ ਰੋਡ ਦੇ ਵਿੱਚ ਹੈ। ਇਹ ਪਰਸੋਂ ਚੌਥੇ ਵੀ ਦੱਸ ਰਹੇ ਨੇ, ਚਲੋ ਆਪਾਂ ਤਾਂ ਬਾਹਰ ਤੋਂ ਆ, ਦੱਸ ਰਹੇ ਨੇ ਪਰਸੋਂ ਚੌਥੇ ਵੀ ਇੱਥੇ ਗੱਡੀ ਪਲਟੀ ਆ ਪੇਡੇ ਕਰਕੇ ਜੀ। ਇਧਰੋਂ ਮਨ ਲਾਈਟਾਂ ਪਈਆਂ, ਇਧਰੋਂ ਪੇਡਾ ਸੀ ਅੱਗੇ, ਪੇਡਾ ਬਚਾਉਣ ਦੇ ਚੱਕਰ 'ਚ ਗੱਡੀ ਪਰਾਂ ਖੱਡੇ 'ਚ ਲੱਗੀ, ਨੱਕੇ ਦੇ ਨਾਲ ਗੱਡੀ ਪਲਟ ਗਈ।
ਅੱਛਾ,
ਲੈ ਕਰੀ ਗੱਲ।
ਤੇ ਕਿੰਨਾ ਕੋਈ ਸੱਟ ਪੇਟ ਤਾਂ ਨਹੀਂ ਵੈਸੇ, ਜਾਨੀ ਨੁਕਸਾਨ ਤਾਂ ਨਹੀਂ?
ਸੱਟ ਪੇਟਾ ਵੈਸੇ ਬਾਈ ਨੂੰ ਲੱਗੀ, ਡਰਾਈਵਰ ਮੁੰਡੇ ਨੂੰ।
ਅੱਛਾ, ਇਹ ਸੀਗੇ, ਤੁਸੀਂ ਚਲਾ ਰਹੇ ਸੀਗੇ? ਕਿਵੇਂ ਲਾਈਟਾਂ ਪਈਆਂ ਮੂਹਰੋਂ, ਕੀ ਗੱਲ?
ਵੀਰੇ ਪੇਡਾ ਸੀਗਾ, ਲਾਈਟ ਪਈ ਤੇ ਪੇਡਾ ਦਿਖਿਆ, ਉਹਦੇ ਚ ਕੱਟ ਮਾਰਿਆ ਤੇ ਇੰਨੇ ਚ ਗੱਡੀ ਬੈਲੈਂਸ ਹੋ ਕੇ ਗਿਰ ਗਈ।
ਇਕੱਲੇ ਸੀਗੇ ਗੱਡੀ 'ਚ ਤੁਸੀਂ?
ਖੱਡੇ, ਹਾਂ।
ਅੱਛਾ, ਉਹ ਗੱਡੇ ਖੱਡੇ 'ਚ ਵੱਜੀ ਹੈ ਨਾ ਗੱਡੀ?
ਹਾਂ, ਖੱਡੇ 'ਚ ਵੱਜ ਕੇ ਨਾ ਟੁੱਟੇ।
ਕਾਫੀ ਡੂੰਘੇ ਖੱਡੇ ਨੇ ਇਹ ਰੋਡ ਤੇ।
ਸਾਰੇ ਰੋਡ ਖਤਮ ਆ ਵੀਰ, ਸਰਕਾਰ ਦੇਖਦੇ ਨਹੀਂ ਆ, ਦੇਖੋ ਤੁਹਾਡੇ ਮੂਹਰੇ ਹੀ ਆ।
ਹਾਂ, ਇਹ ਤੁਸੀਂ ਰੋਡ ਤੇ ਰਹਿੰਦੇ ਹੋ, ਕਦੇ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੁੰਦੇ ਨੇ, ਜਿਵੇਂ ਹੁਣ ਆਪਣੇ punjabi ਸਿੰਗਰ ਦਾ ਹੈ।
ਵੀਰੇ ਉਰੇ ਆਵਾਰਾ ਉਰੇ ਤਾਂ ਆਵਾਰਾ ਪਸ਼ੂ ਵੀ ਨਹੀਂ ਹੈਗੇ ਨਾ।
ਵੀਰੇ, ਅਵਾਰਾ ਪਸ਼ੂਆਂ ਕਰਕੇ ਤਾਂ ਰਾਜਵੀਰ ਜਵੰਦਾ ਜਿਹੜੇ ਹਾਲਤ ਆਪਣੇ ਪੰਜਾਬ ਦੇ ਕਲਾਕਾਰ ਉਹ ਵੀ ਚਲੇ ਗਏ ਯਾਰ, ਠੀਕ ਹੈ, ਉਹ ਵੀ ਪਸ਼ੂਆਂ ਕਰਕੇ ਗਏ ਨੇ।
ਹਾਂ, ਵੀ ਅਣਗਹਿਲੀਆਂ ਨੇ।
ਹਾਂ ਵੀਰੇ, ਅਣਗਹਿਲੀਆਂ ਸਰਕਾਰ ਦੀਆਂ ਅਣਗਹਿਲੀਆਂ ਦੇਖੋ ਤੁਹਾਡੇ ਸਾਹਮਣੇ ਦੇਖੋ ਕਿੱਡੇ ਵੱਡੇ ਟੋਏ ਨੇ, ਠੀਕ ਆ, ਪਿੱਛੇ ਰੋਡ ਸਾਫ਼ ਹੈ, ਉਰੇ ਆ ਕੇ ਆਹ ਹਾਲ ਹੈ। ਆਹ ਸਮਰਾਲੀ ਸੜਕਾਂ ਨੇ ਦੇਖੋ, ਠੀਕ ਆ, ਕੀ ਹਾਲ ਕਰਿਆ ਆ। ਮੈਂ ਪੰਜ ਸੱਤ ਲੱਖ ਥੱਲੇ ਆ ਗਿਆ, ਮੇਰੀ ਗੱਡੀ ਖਤਮ ਹੋ ਗਈ। ਦੇਖੋ ਬਈ ਉਹ ਬਾਡੀ ਪਈ ਆ, ਦੇਖ ਬਾਈ ਬਾਡੀ ਦਾ ਕੀ ਹਾਲ ਹੈ, ਠੀਕ ਆ। ਹੁਣ ਬਾਈ ਦੱਸ ਦਿਨ ਜਿਹੜੇ ਲੋਕਲ ਨੇ ਉਹ ਦੱਸਣ ਵਾਲੇ, ਉਹ ਕਹਿੰਦੇ ਵੀਰੇ ਪੰਜ ਚਾਰ ਦਿਨ ਪਹਿਲਾਂ ਵੀ ਐਕਸੀਡੈਂਟ ਹੋਇਆ ਜੀ, ਉਹ ਤੋਂ ਪਹਿਲਾਂ ਵੀ ਐਕਸੀਡੈਂਟ ਹੋਏ ਨੇ।
ਹੁੰਦੇ ਰਹਿੰਦੇ ਨੇ ਤੇ ਹੁੰਦੇ ਰਹਿੰਦੇ ਨੇ।
ਉਰੇ ਦਾ ਕਹਿੰਦਾ ਹਫ਼ਤੇ 'ਚ ਵੀਰੇ ਦੋ ਦੋ ਐਕਸੀਡੈਂਟ ਨੇ ਕਹਿੰਦਾ। ਦੱਸੋ ਕੀ ਕਰੇ ਬੰਦਾ, ਕਿੱਥੇ ਜਾ?
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਵੀਰੇ ਮੇਰਾ ਜੇ ਆਪਾਂ ਇਹ ਗੱਡੀ ਠੀਕ ਕਰਾਉਂਦੇ, ਪੰਜ ਤੋਂ ਸੱਤ ਲੱਖ ਰੁਪਏ ਨੁਕਸਾਨ ਹੈ ਜੀ ਘੱਟੋ ਘੱਟ।
ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਵੀਰੇ ਮੇਰੇ ਸਰਕਾਰ ਤੋਂ ਇਹ ਮੰਗ ਆ, ਪਹਿਲਾਂ ਦੇਖੋ ਸੜਕਾਂ ਦੀ ਹੱਲ ਹੋਵੇ, ਠੀਕ ਆ।
ਹੂੰ
ਚਲੋ ਮੈਂ ਤਾਂ ਨੁਕਸਾਨ ਜਿਹੜਾ ਹੋ ਗਿਆ ਮੇਰਾ ਦੇਖੋ ਤੁਹਾਡੇ ਸਾਹਮਣੇ ਆ, ਠੀਕ ਆ, ਮੈਂ ਨਹੀਂ ਚਾਹੁੰਦਾ ਵੀ ਕਿਸੇ ਹੋਰ ਦਾ ਵੀ ਹੋਵੇ। ਇੱਕ ਆਹ ਸਰ ਰਸਤੇ ਦੇ ਵਿੱਚ ਪੇਡਾ ਆਈ ਆ, ਪੇਡਾ ਦੇਖੋ ਕਿੱਥੇ ਰੋਡ ਦੇ ਵਿਚਾਲੇ ਆਇਆ ਹੋਇਆ, ਸਰਕਾਰ ਨੂੰ ਦਿਖਦਾ ਨਹੀਂ ਹੈਗਾ ਇਹ ਵੀ ਜੇ ਕੋਈ ਮਰੂਗਾ ਫਿਰ ਇਹ ਠੀਕ ਵੱਢਣਗੇ ਇਹਨੂੰ ਜਾਂ ਸਿੱਧਾ ਕਰਾਉਣ ਜੋ ਵੀ ਕਰਨਗੇ।
ਇਹ ਕਹਿੰਦੇ ਆਪਣੇ ਬ- ਮਤਲਬ ਇੰਡੀਆ 'ਚ ਕਾਰਵਾਈ ਪੁਲਿਸ ਉਦੋਂ ਕਰਦੀ ਆ ਜਦੋਂ ਕੋਈ ਸ਼ਿਕਾਇਤ ਹੁੰਦੀ ਹੈ, ਕੁਛ ਹੋਰ ਨੁਕਸਾਨ ਹੋ ਜਾਂਦਾ।
ਵੀਰ ਜੀ ਪਤਾ ਕੀ ਹੈ, ਸ਼ਿਕਾਇਤ ਦੀ ਗੱਲ ਤਾਂ ਇਹ ਦੇਖੋ ਤੁਹਾਡੇ ਸਾਹਮਣੇ ਆ, ਜੇ ਕੋਈ ਲੱਗੇ ਮਰੂਗਾ ਫਿਰ ਸਾਰੇ ਸ਼ਿਕਾਇਤਾਂ ਹੋਣਗੀਆਂ, ਉਹ ਤੋਂ ਬਾਅਦ ਕੰਮ ਹੋਣਗੇ।
ਉਹ ਵੀ ਜੇ ਕੋਈ ਨੁਕਸਾਨ ਹੋ ਜਾਂਦਾ ਫਿਰ ਕ-
ਪਹਿਲਾਂ ਹਾਂ ਆਪਾਂ ਇਹ ਜਿਹਾ ਕੰਮ ਹੀ ਕਿਉਂ ਹੋਣ ਦੇ, ਆਪਾਂ ਨੂੰ ਪਤਾ ਵੀ ਹਾਂ ਵੀ ਆਹ ਚੀਜ਼ ਨੁਕਸਾਨਦਾਇਕ ਆਪਣੇ ਵਾਸਤੇ, ਆਪਾਂ ਤਾਂ ਪਹਿਲਾਂ ਹੀ ਹੱਲ ਕਰੋ, ਠੀਕ ਆ।
ਕਿੰਨੇ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਜਿਵੇਂ ਐਕਸੀਡੈਂਟ ਹੋਇਆ ਇਹਦਾ?
ਵੀਰ ਜੀ ਹੁਣ ਦੇਖੋ ਗੱਡੀ ਹੈ ਪਲਟੀ ਹੈ, ਜੇ ਉਹ ਥੱਲੇ ਆ ਜਾਂਦਾ ਅਗਲਾ ਉਹ ਵੀ ਨੁਕਸਾਨ ਚ ਜਾਂਦਾ।
ਹੂੰ ਕੋਈ ਗੱਡੀ ਜਾਂ ਕਿ ਕਿਹੜੇ ਟਾਈਮ ਹੋਇਆ ਐਕਸੀਡੈਂਟ ਇਹ?
ਹੂੰ ਹਾਂ ਕੁਛ ਵੀ। ਵੀਰ ਜੀ ਇਹ ਰਾਤ ਹੋਇਆ ਜੀ।
ਕੋਈ ਦਿਨ 'ਚ ਹੁੰਦਾ ਜੇ ਕੋਈ ਹੋਰ ਵੱਡਾ ਹਾਦਸਾ?
ਹਾਂ ਕੁਛ ਵੀ ਹੋ ਸਕਦਾ ਜੀ ਵੀਰੇ, ਕਿਉਂ ਖੱਡੇ ਉਰੇ ਇੰਨੇ ਨੇ, ਠੀਕ ਹੈ ਜੀ। ਆਪਾਂ ਇੱਧਰ ਹੁਣ ਗੱਡੀ ਆਉਣ ਲੱਗ ਰਹੀ ਆ, ਜੇ ਉਹ ਸਾਈਡ ਤੋਂ ਪਰਾਂ ਪਾਸ ਕਰ ਰਿਹਾ ਹੁੰਦਾ ਇੱਧਰ ਪੇਡਾ ਦੀ, ਅਸੀਂ ਪੇਡਾ ਬਚਾਉਂਦੇ, ਬੰਦੇ ਨੂੰ ਬਚਾਉਂਦੇ, ਕੀ ਕਰਦੇ, ਮਾਰੇ ਤਾਂ ਅਸੀਂ ਜਾਂਦੇ।
ਜੇ ਟੂ ਵੀਲਰ ਹੁੰਦਾ ਫਿਰ ਕੋਈ ਜ਼ਿਆਦਾ ਥੱਲੇ ਜਾਂ ਗੱਡੀ ਕਾਰ ਹੁੰਦੀ ਦਬ ਸਕਦਾ ਸੀ।
ਵੀਰ ਜੀ ਕੁਛ ਵੀ ਹੋ ਸਕਦਾ ਸੀ, ਕੁਛ ਵੀ ਹੋ ਸਕਦਾ ਸੀ।
ਕਿ ਕਿਹੜੀ ਜਗ੍ਹਾ ਤੋਂ ਆ ਰਹੇ ਹੋ, ਕਿੱਥੇ ਜਾ ਰਹੇ ਸੀਗੇ?
ਵੀਰ ਜੀ ਹੁਸ਼ਿਆਰਪੁਰ ਤੋਂ ਆਏ ਤੇ ਜੀ ਨਾਭੇ ਜਾ ਰਹੇ ਜੀ।
ਨਾਭੇ ਜਾ ਰਹੇ ਸੀਗੇ।
ਹਾਂਜੀ
ਇਹ ਵੀ ਤੁਹਾਡਾ ਭਾੜੇ ਦਾ ਵੀ ਨੁਕਸਾਨ ਹੋਇਆ ਨਾ, ਗੱਡੀ ਦਾ ਵੀ।
ਹਾਂਜੀ ਹਾਂਜੀ ਵੀਰ ਜੀ, ਭਾੜਾ ਸਾਰਾ ਸਾਡਾ ਖਤਮ ਹੋ ਚੁੱਕਿਆ, ਠੀਕ ਹੈ ਜੀ। ਮਾਲ ਸਾਡਾ ਸਾਰਾ ਨੁਕਸਾਨ 'ਚ ਆ, ਠੀਕ ਹੈ ਜੀ। ਲੇਬਰਾਂ ਸਾਨੂੰ ਪੈ ਗਈਆਂ, ਠੀਕ ਹੈ ਜੀ, ਹੈਡਰ ਦੇ ਪੈਸੇ ਸਾਨੂੰ ਪੈ ਗਏ, ਠੀਕ ਆ। ਹੁਣ ਆਹ ਗੱਡੀ ਇੱਧਰੋਂ ਨੁਕਸਾਨ 'ਚ, ਮੈਂ ਤਾਂ ਫਿਰ ਥੱਲੇ ਲੱਗ ਗਿਆ ਵੀਰੇ।
ਇਹ ਪਹਿਲਾਂ ਹੀ ਡਰਾਈਵਿੰਗ ਤਾਂ ਘਾਟੇ 'ਚ ਚੱਲ ਰਹੀ ਹੈ, ਇਹ ਉੱਪਰੋਂ ਹੋਰ ਨੁਕਸਾਨ ਹੁੰਦਾ।
ਵੀਰੇ ਟਰਾਂਸਪੋਰਟ ਮਹਿਕਮਾ ਸ਼ੁਰੂ ਤੋਂ ਹੀ ਘਾਟੇ 'ਚ ਆ, ਨਾ ਤੇਰੇ ਕਣੀ ਕੋਈ ਦੇਖਦਾ, ਨਾ ਸਰਕਾਰਾਂ ਦੇਖਦੀਆਂ, ਨਾ ਉੱਪਰ ਸੈਂਟਰ ਵਾਲੇ ਦੇਖਦੇ, ਕੋਈ ਨਹੀਂ ਦੇਖਦਾ ਵੀਰੇ।
ਇੰਨੇ ਟੈਕਸ ਦਿੰਦੇ ਹੋ ਤੁਸੀਂ, ਗਊ ਸੈਸ ਵੀ ਦਿੰਦੇ ਆ ਨਾ, ਰੋਡ ਟੈਕਸ ਵੀ ਦਿੰਦੇ ਆ, ਪਰ ਸਹੂਲਤ ਫਿਰ ਵੀ ਜ਼ੀਰੋ ਬਰਾਬਰ ਮਿਲਦੀ ਆ।
ਵੀਰੇ ਰੋਡ ਟੈਕਸ ਅਸੀਂ ਦਿੰਦੇ ਹਾਂ, ਟੋਲ ਟੈਕਸ ਅਸੀਂ ਦਿੰਦੇ ਹਾਂ, ਗੱਡੀਆਂ ਦੇ ਪਰਮਿਟ ਅਸੀਂ ਪਾਉਂਦੇ ਹਾਂ, ਬੀਮੇ ਅਸੀਂ ਕਰਾਉਂਦੇ ਹਾਂ, ਹਰੇਕ ਚੀਜ਼ ਦਾ ਅਸੀਂ ਹੋਵਾਂ, ਠੀਕ ਆ। ਸਾਨੂੰ ਕੋਈ ਸਹੂਲਤ ਨਹੀਂ ਮਿਲਦੀ, ਫਿਰ ਫਾਇਦਾ ਕੀ ਹੈ ਇਹ ਧੰਦੇ ਦਾ? ਆਪਾਂ ਇਸ ਧੰਦੇ ਤੋਂ ਪਹਿਲਾਂ ਹੀ ਨਾ ਕਰਨ ਵਾਲੇ ਕੰਮ ਹੋ ਰਿਹਾ ਸਾਡਾ ਤਾਂ, ਅਸੀਂ ਤਾਂ ਛੱਡਣ ਵਾਲੇ ਕੰਮ ਹੋ ਗਿਆ, ਛੱਡਣ ਵਾਲੀ ਕਗਾਰ ਤੇ ਲਾਤੇ ਯਾਰ ਜਿਵੇਂ।
ਨਹੀਂ, ਸਰਕਾਰ ਦੂਜੇ ਪਾਸੇ ਕਹਿੰਦੀ ਆ ਕਿ ਯੂਥ ਦੇਸ਼ ਛੱਡ ਛੱਡ ਕੇ ਜਾ ਰਿਹਾ, ਪੰਜਾਬ ਛੱਡ ਕੇ ਜਾ ਰਿਹਾ, ਪਰ ਸਹੂਲਤਾਂ ਇਹ ਵੀ ਦੇਖ ਲਈ, ਬੁਨਿਆਦੀ ਸਹੂਲਤਾਂ ਨਹੀਂ ਹੈਗੀਆਂ।
ਵੀਰੇ, ਛੱਡਣ ਦਾ ਕਾਰ ਦੇਖੋ, ਪਹਿਲਾਂ ਤਾਂ ਨਸ਼ਾ, ਠੀਕ ਹੈ। ਜੇ ਕੋਈ ਬੰਦਾ ਕਿੱਤਾ ਕਰਦਾ, ਕੋਈ ਕੰਮ ਕਰਦਾ, ਉਹਨੂੰ ਕੰਮ ਨਹੀਂ ਕਰਨ ਦਿੰਦੇ ਹੈਗੇ। ਹੁਣ ਅਸੀਂ ਟਰਾਂਸਪੋਰਟ ਲਾਈਨ 'ਚ ਆਏ ਹੋਏ ਹਾਂ, ਠੀਕ ਹੈ ਵੀਰੇ।
ਸਹੂਲਤਾਂ ਨਹੀਂ ਮਿਲਦੀਆਂ।
ਮੇਰੀ ਉਮਰ ਤੇਤੀ ਸਾਲ ਦੀ ਹੈ, ਠੀਕ ਹੈ। ਮੈਂ ਇਸ ਧੰਦੇ 'ਚ ਆਇਆ, ਮੈਂ ਐਮ ਏ ਬੀ ਐਡ ਆ, ਪੜ੍ਹਿਆ ਲਿਖਿਆ ਮੈਂ, ਠੀਕ ਹੈ।
ਅੱਛਾ
ਨਾਲ ਪਹਿਲੀ ਗੱਲ ਨੌਕਰੀ ਨਹੀਂ ਹੈਗੀ, ਜਨਰਲ ਕਾਸਟ ਤੋਂ ਬਿਲੋਂਗ ਕਰਦਾ, ਠੀਕ ਹੈ। ਸਾਡੀ ਨੌਕਰੀ ਨਹੀਂ ਹੈਗੀ। ਚਲੋ ਨੌਕਰੀ ਆਪਣੀ ਐਸੀ ਕਰਾ ਗਈ, ਠੀਕ ਹੈ। ਚਲੋ ਨੌਕਰੀ ਚਾਹੀਦੀ, ਆਪਾਂ ਆਪਣਾ ਧੰਦਾ ਕਰ ਰਹੇ ਹਾਂ। ਜੇ ਆਪਣੇ ਧੰਦੇ ਦੇ ਅੰਦਰ ਲੱਗ ਕੇ ਵੀ ਸਾਨੂੰ ਕੋਈ ਸਹੂਲਤ ਨਹੀਂ, ਫਾਇਦਾ ਕੀ ਹੈ ਧੰਦੇ ਕਰਨ ਦਾ? ਠੀਕ ਹੈ। ਹੁਣ ਨੁਕਸਾਨ ਹੋ ਗਿਆ ਇੰਨਾ, ਕੌਣ ਦੇ ਭਰਪਾਈ ਕਿੱਥੇ ਹੋਊ ਮੇਰੇ ਭਰਪਾਈ? ਮੇਰਾ ਨੁਕਸਾਨ 'ਚ ਆ, ਠੀਕ ਹੈ। ਟਰਾਂਸਪੋਰਟ ਧੰਦਾ ਜਿਹੜਾ ਸ਼ੁਰੂ ਤੋਂ ਇਹ ਪਹਿਲਾਂ ਹੀ ਘਾਟੇ 'ਚ ਆ, ਹੁਣ ਤਾਂ ਕੀ ਹੋਊਗਾ ਇਹਦਾ ਹੱਲ?
ਨਹੀਂ, ਉਹ ਰਾਜਵੀਰ ਜਵੰਦਾ ਐਡਾ ਵੱਡੀ ਘਟਨਾ ਹੋਈ ਹੈ, ਐਡਾ ਨੁਕਸਾਨ ਹੋਇਆ, ਪੰਜਾਬ ਦਾ ਹੀਰਾ, ਐਡਾ ਕਲਾਕਾਰ ਸੀਗਾ, ਹਜੇ ਵੀ ਅੱਖਾਂ ਖੁੱਲੀਆਂ ਨਹੀਂ ਸਰਕਾਰ ਦੀਆਂ, ਲੱਗਦਾ ਵੀ ਕਿਸੇ ਪਾਸੇ ਨਹੀਂ ਧਿਆਨ ਹੈਗਾ।
ਵੀਰ ਜੀ, ਪਤਾ ਕੀ ਆ, ਦੇਖੋ ਅਗਲਾ ਆਪਣੀ ਜਾਨ ਤੋਂ ਚਲਿਆ ਗਿਆ, ਕਿਸੇ ਦਾ ਕੀ ਗਿਆ ਕਿਵੇਂ ਦਾ, ਉਹਦਾ ਜਿਹੜਾ ਪੂਰਾ ਹੋਇਆ ਉਹਦਾ ਨੁਕਸਾਨ ਉਹਦੇ ਪਰਿਵਾਰ ਨੂੰ ਆ, ਜਾਂ ਜਿਹੜੇ ਉਹਦੇ ਜੀ ਉਹਨਾਂ ਨੂੰ ਪਤਾ ਵੀ ਉਹਦਾ ਦੁੱਖ ਕੀ ਆ, ਜਿਹੜੇ ਉਹਦੇ ਆਪਣੇ ਮਿੱਤਰ ਸੱਜਣ ਤੇ ਜਾਂ ਉਹਦੇ ਕਲਾਕਾਰ ਸਾਥੀ ਜੋ ਵੀ ਉਹਦੇ ਜਾਂ ਤੇ ਉਹਨਾਂ ਨੂੰ ਪਤਾ ਵੀ ਉਹ ਬੰਦੇ ਦੀ ਅਹਿਮੀਅਤ ਕੀ ਤੀ, ਉਹ ਵੈਲਿਊ ਕੀ ਤੀ, ਠੀਕ ਆ। ਉਹਦਾ ਰੋਜ਼ ਨਵਾਂ ਕਲਾਕਾਰ ਖੜਾ ਹੋ ਜਾਂਦਾ, ਉਹ ਕਹਿੰਦੇ ਚਲੋ ਵਗ ਗਿਆ ਵਗ ਗਿਆ ਬਈ, ਹੁਣ ਤਾਂ ਇਹ ਕੰਮ ਹੋਇਆ ਹੋਇਆ ਬਾਈ।
ਹਾਂ, ਪਰ ਮੈਂ ਕਹਿੰਦਾ ਮਤਲਬ ਇਹਨੂੰ ਵੀ ਇਹ ਸੜਕੀ ਅੱਤਵਾਦ ਕਹਿ ਸਕਦੇ ਆ, ਜਿਹੜਾ ਅਵਾਰਾ ਪਸ਼ੂ ਫਿਰਦੇ ਨੇ ਤੇ ਆਹ ਟੋਏ ਨੇ ਡੇ ਵੀ ਅੱਤਵਾਦ ਇੱਕ ਤਰ੍ਹਾਂ ਦਾ, ਪਰ ਇਹ ਤੇ ਕੋਈ ਕੰਟਰੋਲ ਨਹੀਂ ਪੁਲਿਸ ਦਾ,
ਹਾਂ ਹਾਂਜੀ। ਨਹੀਂ ਵੀਰ ਜੀ, ਤੁਹਾਡੇ ਸਾਹਮਣੇ ਦੇਖੋ ਕੀ ਹਾਲ ਆ, ਦੇਖੋ ਆਹ ਇੱਧਰ ਦਿਖਾਓ, ਰੋਡ ਕਨੀ ਦਿਖਾਓ ਵੀ ਲੋਕ ਕਿਵੇਂ ਆ ਰਹੇ ਨੇ, ਹਾਲ ਦੇਖੋ ਮੋਟਰਸਾਈਕਲਾਂ ਦੇ।
ਕੋਈ ਕੋਈ ਪ੍ਰਸ਼ਾਸਨ ਵੱਲੋਂ ਹੈ ਕਿ ਨੇ ਪੁੱਛ ਪੜਤਾਲ, ਕੋਈ ਮਦਦ ਲਈ ਤੁਹਾਨੂੰ ਦੇਖਿਆ?
ਨਹੀਂ ਵੀਰੇ, ਮਦਦ ਸਾਨੂੰ ਕੋਈ ਨਹੀਂ ਆਈ ਕਿਸੇ ਚੀਜ਼ ਦੀ, ਸਾਨੂੰ ਕੋਈ ਮਦਦ ਨਹੀਂ
ਕੋਈ ਸਰਕਾਰੀ ਮਦਦ ਨਹੀਂ, ਕਿਉਂਕਿ ਸਰਕਾਰ ਦੀ ਗਲਤੀ ਕਰਕੇ ਤੁਹਾਡਾ ਨੁਕਸਾਨ ਹੋਇਆ।
ਨਾ, ਸਾਨੂੰ ਕੋਈ ਸਹੂਲਤ ਨਹੀਂ ਵੀਰੇ ਕਿਸੇ ਚੀਜ਼ ਦੀ, ਨਾ ਆਪਣੇ ਕੋਲ ਕੋਈ ਆਇਆ, ਠੀਕ ਆ। ਅਸੀਂ ਆਪਦਾ ਕੰਮ ਆਪ ਕਰਵਾ ਰਹੇ ਹਾਂ ਵੀਰੇ, ਜੋ ਵੀ ਕਰਵਾ ਰਹੇ ਹਾਂ, ਠੀਕ ਆ। ਹੈਡਰ ਆਪ ਨੇ ਮੰਗਵਾਇਆ, ਕੰਮ ਆਪਦਾ ਆਪ ਕਰਵਾਇਆ ਸਾਰਾ।
ਫਿਰ ਇਹ ਜਦੋਂ ਸੱਟ ਲੱਗੀ ਆ ਵੀਰ ਦੇ, ਫਿਰ ਇਹਨਾਂ ਨੂੰ ਕਿਵੇਂ, ਇਹਨਾਂ ਨੂੰ ਰੈਸਕਿਊ ਕਿਵੇਂ ਕੀਤਾ, ਹਸਪਤਾਲ ਕਿਹਨੇ ਪਹੁੰਚਾਇਆ?
ਹਾਂਜੀ ਵੀਰ ਜੀ, ਉਰੇ ਮੁੰਡੇ ਹੈਗੇ ਤੇ ਪਿੱਛੇ ਉਹ ਆਏ ਨੇ, ਠੀਕ ਹੈ, ਪਿੱਛੇ ਘਰ ਆ ਉਹਨਾਂ ਦਾ, ਉਹ ਆਏ ਨੇ, ਉਹਨਾਂ ਨੇ ਦੇਖਿਆ, ਠੀਕ ਹੈ। ਫਿਰ ਸਾਡੇ ਕੋਲ ਫੋਨ ਗਿਆ ਵੀਰੇ ਇਹ ਗੱਲ ਹੋ ਗਈ, ਫਿਰ ਅਸੀਂ ਆਏ ਆਪਦੇ ਘਰੋਂ।
ਮਤਲਬ ਆਮ ਲੋਕਾਂ ਨੇ ਮਦਦ ਕੀਤੀ ਆ ਵੀ ਸਰਕਾਰ ਵੱਲੋਂ ਕੋਈ ਮਦਦ ਨਹੀਂ।
ਹਾਂਜੀ, ਆਮ ਲੋਕਾਂ ਨੇ। ਹਾਂਜੀ
ਇਹ ਐਡੀ ਐਡੀਆਂ ਗੱਲਾਂ ਕਰਦੇ ਨੇ, ਸੜਕ ਸੁਰੱਖਿਆ ਫੋਰਸ ਬਣਾਤੀ ਅਸੀਂ, ਕਿਤੇ ਐਕਸੀਡੈਂਟ ਹੋ ਗਿਆ ਦੋ ਮਿੰਟ 'ਚ ਪਹੁੰਚ ਜਾਂਗੇ, ਆਹ ਪੁਲ ਥੱਲੇ ਗੱਡੀ ਖੜੀ ਹੁੰਦੀ ਆ, ਉਹ ਮਤਲਬ ਦਿਖਾਵਾ ਹੀ ਆ ਫਿਰ।
ਵੀਰ ਜੀ, ਆਪਾਂ ਨੂੰ ਉਹਦਾ ਨਹੀਂ ਪਤਾ, ਲੇਕਿਨ ਆਪਾਂ ਤੁਹਾਨੂੰ ਇੱਕ ਹੀ ਗੱਲ ਕਹਿਣਾ ਬਾਰ-ਬਾਰ ਵੀ ਇਸ ਰੋਡ ਦਾ ਹੱਲ ਕਰਵਾ ਲਓ, ਕੱਲ੍ਹ ਨੂੰ ਕਿਸੇ ਦਾ ਜਾਨੀ ਨੁਕਸਾਨ ਹੋਵੇ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ, ਇਸ ਚੀਜ਼ ਦਾ ਪਹਿਲਾਂ ਹੀ ਹੱਲ ਕਰ ਲਿਆ ਜਾਵੇ, ਠੀਕ ਹੈ ਨਾ ਜੀ।
ਸੋ ਦੇਖ ਸਕਦੇ ਹੋ ਸਮਰਾਲੇ ਨੇੜੇ ਬਹੁਤ ਵੱਡਾ ਐਕਸੀਡੈਂਟ ਹੋਇਆਗਾ ਹਜੇ ਥੋੜ੍ਹੇ ਦਿਨ ਪਹਿਲਾਂ ਸੜਕ ਦੇ ਹੀ, ਹਾਲਾਂਕਿ ਉਦੋਂ ਅਵਾਰਾ ਪਸ਼ੂਆਂ ਕਰਕੇ ਰਾਜਵੀਰ ਜਵੰਦਾ ਦੀ ਜਾਨ ਚਲੀ ਗਈ, ਪਰ ਇਹ ਵੀ ਇੱਕ ਵੱਡਾ ਕਾਰਨ ਆ ਕਿ ਸੜਕ ਦੇ ਉੱਪਰ ਏਡੇ ਏਡੇ ਟੋਏ ਪਏ ਹੋਏ ਨੇ, ਜਿਹਦੇ ਕਰਕੇ ਦੇਖ ਸਕਦੇ ਹੋ ਵੀ ਗੱਡੀ ਖਤਮ ਹੀ ਹੋ ਗਈ ਪੂਰੀ ਇਹ ਵੀਰ ਦੀ। ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀ ਸ਼ਾਇਦ, ਜੋ ਰਾਜਵੀਰ ਜਵੰਦਾ ਨਾਲ ਹੋਇਆ ਉਹ ਜਿਹੀਆਂ ਘਟਨਾ ਤੋਂ ਵੀ ਸਰਕਾਰ ਦੀਆਂ ਅੱਖਾਂ ਨਹੀਂ ਖੁੱਲ੍ਹੀਆਂ ਹਜੇ ਤੱਕ। ਸ਼ਾਇਦ ਹੋਰ ਕੁਰਬਾਨੀਆਂ ਮੰਗਦੇ ਨੇ ਜਾਂ ਫਿਰ ਪਤਾ ਨਹੀਂ ਕੀ ਕਾਰਨ ਆ ਵੀ ਹਾਲੇ ਕਿਹੜੀ ਉਡੀਕ ਦੇ ਵਿੱਚ ਨੇ ਵੀ ਜਿਹੜੇ ਏਡੇ ਏਡੇ ਟੋਏ ਪਏ ਨੇ। ਟੂ ਜੇ ਦੇਖ ਸਕਦੇ ਹੋ ਵੀ ਟਰੱਕ ਦਾ ਇਹ ਹਾਲ ਹੋਇਆ ਇਹ ਟੋਇਆਂ ਕਰਕੇ, ਜਿਹੜਾ ਟੂ ਵੀਲਰ ਇੱਥੇ ਦੀ ਲੰਘਦਾ ਹੋਊ ਉਹਦਾ ਕੀ ਹਾਲ ਹੁੰਦਾ ਹੋਊਗਾ। ਸੋ ਜ਼ਰੂਰ ਇਹ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਵੀ ਪਰਿਵਾਰਕ ਮੈਂਬਰ ਜਾਂ ਤੁਸੀਂ ਵੀ ਰੋਡ ਦੇ ਉੱਪਰ ਚੱਲਦੇ ਹੋ ਤੇ ਇਹਨਾਂ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ। ਹੋ ਸਕਦਾ ਕੈਮਰੇ ਦੇ ਵਿੱਚ ਇੰਨਾ ਤੁਹਾਨੂੰ ਟੋਏ ਨਾ ਦਿਖਦੇ ਹੋਣ, ਪਰ ਬਹੁਤ ਡੂੰਘੇ ਡੂੰਘੇ ਟੋਏ ਨੇ, ਤਿੰਨ ਤਿੰਨ ਚਾਰ ਚਾਰ ਫੁੱਟ ਚੌੜੇ ਟੋਏ ਨੇ।
ਸੋ ਸਮਰਾਲਾ ਤੋਂ ਖਾਸ ਅਪਡੇਟ ਦੇ ਨਾਲ ਤੁਹਾਡੇ ਨਾਲ ਹਾਜ਼ਰ ਹਾਂ, ਮਿਲਦੇ ਹਾਂ ਜਲਦ, ਧੰਨਵਾਦ।